ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸਮੂਹ ਸਪੈਸ਼ਲ ਫਰੰਟ ਦੇ ਸਾਥੀਓ, ਅੱਜ ਸਾਰਿਆਂ ਨੂੰ ਇੱਕ ਬੇਨਤੀ ਹੈਗੀ ਕਿ ਪੂਰੇ ਪੰਜਾਬ ਦੇ ਵਿੱਚ ਵਿੱਤ ਮੰਤਰੀ ਪੰਜਾਬ ਦੇ ਜਿਹੜੇ ਪੁਤਲੇ ਫੂਕੇ ਜਾਣਗੇ। ਆਪਣੇ ਸਾਥੀਆਂ ਵੱਲੋਂ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ। ਮੀਟਿੰਗ ਦੇ ਵਿੱਚ ਵਿੱਤ ਮੰਤਰੀ ਸਾਹਿਬ ਵੱਲੋਂ ਉਹਨਾਂ ਨੇ ਆਪਣੇ ਜਿਹੜੇ ਆਗੂ ਸੀ, ਉਹਨਾਂ ਨੂੰ ਗਲਤ ਸ਼ਬਦਾਵਲੀ ਬੋਲੀ ਹੈ। ਇਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਡੀਓ ਦਫ਼ਤਰ ਦੇ ਵਿੱਚ ਮੰਗ ਪੱਤਰ ਦਿੱਤਾ ਜਾਊਗਾ। ਜਿਹੜਾ ਬਾਲ ਮੇਲਾ 14 ਨਵੰਬਰ ਨੂੰ ਮਨਾਇਆ ਜਾ ਰਿਹਾ ਸਕੂਲਾਂ ਦੇ ਵਿੱਚ, ਉਹਦਾ ਜਿਹੜਾ ਬਾਈਕਾਟ ਕੀਤਾ ਜਾ ਰਿਹਾ ਹੈ ਅਤੇ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਜਿਹੜਾ ਮੰਤਰੀ ਸਾਹਿਬ ਦੇ ਜਿਹੜੇ ਪੁਤਲੇ ਫੂਕੇ ਜਾਣਗੇ, ਕਿਉਂਕਿ ਮੰਤਰੀ ਸਾਹਿਬ ਕਹਿੰਦੇ ਵੀ ਤੁਸੀਂ ਵਿਹਲੇ ਹੋਗੇ, ਰੈਲੀਆਂ ਧਰਨਿਆਂ ਤੇ ਰਹਿੰਦੇ ਹੋਗੇ, ਬੱਚਿਆਂ ਨੂੰ ਪੜ੍ਹਾਉਂਦੇ ਨਹੀਂ ਹੈਗੇ, ਤੁਸੀਂ ਸਾਰਾ ਸਮਾਂ ਇਸੇ ਤਰ੍ਹਾਂ ਹੀ ਕੱਢ ਦਿੰਦੇ ਹੋ। ਸੋ ਮੰਤਰੀ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹੈਗੇ ਕਿ ਮੰਤਰੀ ਸਾਹਿਬ, ਸਾਡੀ ਕੋਈ ਸ਼ੌਂਕ ਨਹੀਂ ਹੈਗਾ ਇਹ ਸਾਡਾ ਕੋਈ ਸ਼ੌਂਕ ਨਹੀਂ, ਸਾਡੀ ਮਜਬੂਰੀ ਹੈ। ਸਾਡੀਆਂ ਜਿਹੜੇ ਹੱਕੀ ਮੰਗਾਂ ਪੂਰੀਆਂ ਕਰੋ। ਅਸੀਂ ਕੋਈ ਰੈਲੀ ਧਰਨਾ ਨਹੀਂ ਕਰਾਂਗੇ, ਸਾਨੂੰ ਪੂਰੀਆਂ ਸਹੂਲਤਾਂ ਦਿਓ। ਕੱਲਾ ਤਨਖਾਹ ਵਾਧਾ ਕਰਨਾ ਪੱਕੇ ਨਹੀਂ ਹੁੰਦਾ, ਕੱਲਾ ਤਨਖਾਹ ਵਾਧਾ ਕਰਨਾ ਪੱਕੇ ਨਹੀਂ ਹੁੰਦਾ। ਪੂਰੀਆਂ ਰੈਗੂਲਰ ਅਧਿਆਪਕਾਂ ਵਾਂਗੂ ਸਾਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ, ਤਾਂ ਜੋ ਅਸੀਂ ਆਪਣਾ ਜਿਹੜਾ ਜੀਵਨ ਬਹੁਤ ਵਧੀਆ ਗੁਜ਼ਾਰ ਸਕੀਏ। ਸਾਨੂੰ 15-15, 16-16 ਸਾਲ ਹੋ ਗਏ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦਿਆਂ ਨੂੰ। 2008 ਤੋਂ ਅਸੀਂ ਸਪੈਸ਼ਲ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਜਿਨ੍ਹਾਂ ਨੂੰ ਸਮਾਜ ਵੀ ਦਰਕਾਰ ਦਿੰਦਾ ਹੈ। ਉਹਨਾਂ ਨੂੰ ਅਸੀਂ ਗਲ ਨਾਲ ਲਾ ਕੇ ਉਹਨਾਂ ਨੂੰ ਸਿੱਖਿਆ ਦੇ ਰਹੇ ਹਾਂ, ਉਹਨਾਂ ਨੂੰ ਬਣਦੀਆਂ ਸਹੂਲਤਾਂ ਦਵਾ ਰਹੇ ਹਾਂ। ਤੇ ਪ੍ਰੀ ਪ੍ਰਾਇਮਰੀ ਕਲਾਸਾਂ 2017 ਤੋਂ ਸਾਡੇ ਸਾਥੀਆਂ ਨੇ ਬੰਦ ਪਏ ਸਕੂਲਾਂ ਨੂੰ ਖੋਲ੍ਹਿਆ ਹੈਗਾ, ਬੰਦ ਪਏ ਸਕੂਲਾਂ ਨੂੰ ਚਲਾ ਰਹੇ ਨੇ। ਸੋ ਸਾਡੀ ਮਿਹਨਤ ਦਾ ਮੁੱਲ ਪਾਇਆ ਜਾਵੇ। ਸਾਡਾ ਸ਼ੌਂਕ ਨਹੀਂ ਹੈਗਾ ਧਰਨੇ ਰੈਲੀਆਂ ਕਰਨਾ, ਸਾਡਾ ਜਿਹੜਾ ਬਣਦੇ ਹੱਕ ਦਿੱਤੇ ਜਾਣ। ਸੋ ਇਹ ਗਲਤ ਸ਼ਬਦਾਵਲੀ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆਂਗੇ ਅਤੇ ਅੱਜ ਇਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਵਿੱਤ ਮੰਤਰੀ ਪੰਜਾਬ ਦੇ ਜਿਹੜੇ ਪੁਤਲੇ ਫੂਕੇ ਜਾਣਗੇ ਅਤੇ ਡੀਓ ਦਫ਼ਤਰ ਨੂੰ ਮੰਗ ਪੱਤਰ ਦਿੱਤੇ ਜਾਣਗੇ ਕਿ ਸਾਡਾ ਬਾਲ ਮੇਲੇ ਦਾ ਬਾਈਕਾਟ ਹੈ। ਜਦ ਤੱਕ ਸਾਡੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦ ਤੱਕ ਜਿਹੜਾ ਸੰਘਰਸ਼ ਸਾਡਾ ਜਾਰੀ ਰਹੂਗਾ ਅਤੇ ਅਸੀਂ ਆਪਣੀਆਂ ਹੱਕੀ ਮੰਗਾਂ ਮਨਵਾ ਕੇ ਰਹਾਂਗੇ, ਕਿਉਂਕਿ ਕੱਚੇ ਅਧਿਆਪਕਾਂ ਨੇ ਜੇ ਪੰਜਾਬ ਸਰਕਾਰ ਬਣਾਈ ਹੈ ਤਾਂ ਕੱਚੇ ਅਧਿਆਪਕ ਸਰਕਾਰ ਨੂੰ ਡੇਗਣਾ ਵੀ ਜਾਣਦੇ ਨੇਗੇ। ਇਹ ਤੁਸੀਂ ਭਲੀ ਭਾਂਤ ਜਾਣਦੇ ਹੋ। ਬਹੁਤ ਵੱਡਾ ਯੋਗਦਾਨ ਹੈ ਸਾਡਾ ਸਰਕਾਰ ਬਣਾਉਣ ਦੇ ਵਿੱਚ। ਅਸੀਂ ਹੁਣ ਆਪਣੀਆਂ ਹੱਕੀ ਮੰਗਾਂ ਮਨਾ ਕੇ ਰਹਾਂਗੇ ਤੇ ਹੱਕੀ ਮੰਗਾਂ ਮਨਾਉਣ ਦੇ ਵਿੱਚ ਸਾਨੂੰ ਕੋਈ ਨਹੀਂ ਰੋਕ ਸਕਦਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥ ਦਿਓ, ਪੂਰੇ ਪੰਜਾਬ ਦੇ ਵਿੱਚ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਪਣਾ ਸਾਥ ਦਿਓ।